ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਮ ਆਦਮੀ ਪਾਰਟੀ ਵਿੱਚ ਵੱਡੀ ਬਗਾਵਤ ਸ਼ੁਰੂ। ਇੱਕ ਪਾਸੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਦਾ ਪੰਜਾਬ ਦੇ ਮੰਤਰੀਆਂ, ਪੰਜਾਬ ਦੇ ਵਿਧਾਇਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਹਰਮੀਤ ਸਿੰਘ ਪਠਾਨ ਮਾਜਰਾ ਨੇ ਰੱਜ ਕੇ ਭੜਾਸ ਕੱਢੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਦੇ ਖਿਲਾਫ। ਉਹਨਾਂ ਕਿਹਾ ਕਿ ਸਾਰੀ ਪੰਜਾਬ ਦੀ ਅਫਸਰਸ਼ਾਹੀ, ਬਿਊਰੋਕ੍ਰੇਸੀ ਹੱਥਾਂ ਦੀ ਕਠਪੁਤਲੀ ਬਣੀ ਹੋਈ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਦੀ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਜੋ ਕਹਿੰਦੇ ਨੇ, ਉਹ ਹੀ ਪੰਜਾਬ ਦੀ ਅਫਸਰਸ਼ਾਹੀ ਕਰਦੀ ਹੈ। ਲੇਕਿਨ ਇੱਧਰ ਹੁਣ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਵੀ ਵਿਰੋਧ ਕਰ ਦਿੱਤਾ ਹੈ। ਕਿਹਦਾ? ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਦਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਜਿਹੜਾ ਦੌਰਾ, ਜਿਹੜਾ ਜਾਇਜ਼ਾ ਲੈਣ ਲਈ ਦਿੱਲੀ ਤੋਂ ਆਏ ਸੀ ਸੁਪਰੀਮੋ ਅਰਵਿੰਦ Kejriwal, ਉਹਦੇ ਨਾਲ ਤੁਰੇ ਨਹੀਂ, ਟਸ ਤੋਂ ਮਸ ਨਹੀਂ ਹੋਏ, ਕਿਉਂਕਿ ਜਦੋਂ ਵੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਮੁੱਖ ਮੰਤਰੀ ਪੰਜਾਬ ਨੂੰ ਨਾਲ ਲੈ ਕੇ ਜਾਂਦੇ ਨੇ, ਤਾਂ ਉਹਨਾਂ ਨੂੰ ਪਿੱਛੇ ਧਕੇਲ ਦਿੱਤਾ ਜਾਂਦਾ ਹੈ। ਖੁਦ ਜਿਹੜੀ ਹੈ ਮੁਖਤਿਆਰੀ ਕਰਦੇ ਨੇ, ਖੁਦ ਆਗੂ ਬਣ ਜਾਂਦੇ ਨੇ। ਹਾਲਾਂਕਿ ਜੇਕਰ ਗੱਲ ਕਰੀਏ, ਹਾਲਾਂਕਿ ਉਹ ਕਰਤਾ ਧਰਤਾ ਨੇ, ਲੇਕਿਨ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਲੋਕਾਂ ਨੇ ਅਰਵਿੰਦ Kejriwal ਦੇ ਮੂੰਹ ਨੂੰ ਵੋਟਾਂ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਨਹੀਂ ਪਾਈਆਂ ਸੀ। ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਮੂੰਹ ਨੂੰ ਵੋਟਾਂ ਪਾਈਆਂ ਸੀ। ਇਸ ਕਰਕੇ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਵੱਡਾ ਖਿਲਾਰਾ ਪੈ ਗਿਆ ਹੈ, ਕਿਉਂਕਿ ਵੱਖ-ਵੱਖ ਚੈਨਲਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ 10 ਵਿਧਾਇਕ ਆਮ ਆਦਮੀ ਪਾਰਟੀ ਦੇ ਬਗਾਵਤ ਕਰਨਗੇ। ਤਿੰਨਾਂ ਉੱਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਵੱਲੋਂ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। 10 ਦੇ ਵਿੱਚੋਂ ਤਿੰਨ ਜਿਹੜੀਆਂ ਨੇ, ਉਹ ਬੀਬੀਆਂ ਵੀ ਨੇ, ਚਾਹੇ ਉਹ ਨਰਿੰਦਰ ਕੌਰ ਭਰਾਜ ਹੋ ਸਕਦੀ ਹੈ, ਚਾਹੇ ਉਹ ਸਰਬਜੀਤ ਕੌਰ ਮਾਣੂਕੇ ਹੋ ਸਕਦੀ ਹੈ, ਯਾਨੀ ਕਿ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਵੀ, ਕੁੱਟਿਆ ਵੀ, ਯਾਨੀ ਕਿ ਲੁੱਟ ਖਸੁੱਟ ਦੇ ਵਿੱਚ ਨੰਬਰ 1 ਰਹੇ। ਕੁੰਵਰ ਵਿਜੇ ਪ੍ਰਤਾਪ ਸਿੰਘ, ਹਰਮੀਤ ਸਿੰਘ ਪਠਾਨ ਮਾਜਰਾ ਤਾਂ ਆਲਰੇਡੀ ਖਿਲਾਫ ਹੋ ਚੁੱਕੇ ਨੇ। ਦਿਨੇਸ਼ ਚੱਢਾ ਐਮਪੀ ਜਿਹੜੇ ਹੈਗੇ ਨੇ, ਮਾਲਵਿੰਦਰ ਕੰਗ, ਇੱਧਰ ਕੁਲਦੀਪ ਸਿੰਘ ਧਾਲੀਵਾਲ, ਹਰਭਜਨ ਸਿੰਘ ਈਟੀਓ, ਜਿਨ੍ਹਾਂ ਦੇ ਕੋਲੋਂ ਅਹੁਦੇ ਖੋਹ ਲਏ ਗਏ ਨੇ, ਉਹ ਵੀ ਅੰਦਰੋਂ ਅੰਦਰੀ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਕਹਿ ਰਹੇ ਨੇ, ਇਹ ਸਮਾਂ ਹੈ ਪੰਜਾਬ ਦੇ ਨਾਲ ਖੜਨ ਦਾ, ਇਹ ਸਮਾਂ ਹੈ ਪੰਜਾਬ ਦੇ ਹੱਕਾਂ ਦੀ ਲੜਾਈ ਲੜਨ ਦਾ। ਜੇਕਰ ਹੁਣ ਹੱਕਾਂ ਦੀ ਲੜਾਈ ਨਾ ਲੜੀ, ਜੇਕਰ ਹੁਣ ਹੱਕਾਂ ਦੇ ਲਈ ਪੰਜਾਬ ਦੇ ਨਾਲ ਨਾ ਖੜੇ, ਤਾਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਾਨੂੰ ਲੋਕ ਜੁੱਤੀਆਂ ਮਾਰਨਗੇ। ਪੰਜਾਬ ਦੇ ਮੁੱਖ ਮੰਤਰੀ Bhagwant Mann ਵੀ ਡਰੇ ਹੋਏ ਨੇ। ਕੱਲ੍ਹ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਨਾਲ ਜਾਣਾ ਸੀ, ਪੰਜਾਬ ਦੇ ਕਈ ਹਲਕਿਆਂ ਦਾ ਦੌਰਾ ਕੀਤਾ ਜਾਣਾ ਸੀ ਅਰਵਿੰਦ Kejriwal ਵੱਲੋਂ, ਲੇਕਿਨ ਅਰਵਿੰਦ Kejriwal ਨੂੰ ਇਕੱਲੇ ਜਾਣਾ ਪਿਆ। ਇਹ ਵੀ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਤਬੀਅਤ ਖਾਸੀ ਵਿਗੜ ਗਈ ਸੀ, ਲੇਕਿਨ ਕੁਝ ਪੱਤਰਕਾਰ, ਕੁਝ ਬੁੱਧੀਜੀਵ ਕਹਿ ਰਹੇ ਨੇ ਇਹ ਸਿਰਫ ਬਹਾਨੇਬਾਜ਼ੀ ਕੀਤੀ ਜਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ। ਉਹ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਦੇ ਨਾਲ ਨਹੀਂ ਤੁਰਨਾ ਚਾਹੁੰਦੇ, ਕਿਉਂਕਿ ਆਮ ਆਦਮੀ ਪਾਰਟੀ ਦਾ ਸੁਪਰੀਮੋ ਅਰਵਿੰਦ Kejriwal ਲਗਾਤਾਰ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਨੂੰ ਟਾਰਗੇਟ ਕਰ ਰਿਹਾ ਹੈ। ਬਾਕੀ ਜਿਹੜੀਆਂ ਪਾਰਟੀਆਂ ਵੱਡੇ ਪੱਧਰ ਤੇ ਭੰਡਦੀਆਂ ਰਹੀਆਂ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਸਿਰਫ ਰਬੜ ਦੀ ਮੋਹਰ ਨੇ, ਆਮ ਆਦਮੀ ਪਾਰਟੀ ਦੀ ਜਿੰਨੀ ਵੀ ਲੀਡਰਸ਼ਿਪ ਹੈ, ਜਿਹਦੇ ਵਿੱਚ ਮੰਤਰੀ ਨੇ, ਜਿਹਦੇ ਵਿੱਚ ਵਿਧਾਇਕ ਨੇ, ਜਿਹਦੇ ਵਿੱਚ ਵੱਡੇ ਆਗੂ ਨੇ, ਉਹ ਸਿਰਫ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਦੇ ਕਹਿਣ ਤੇ ਕੰਮ ਕਰਦੇ ਨੇ। ਚਾਹੇ ਕੈਬਨਿਟ ਦੇ ਵਿੱਚ ਬਦਲਾਵ ਕਰਨਾ ਹੋਵੇ, ਚਾਹੇ ਕੋਈ ਵੱਡਾ ਆਗੂ ਲਾਉਣਾ ਹੋਵੇ, ਈਵਨ ਦੋ ਹਲਕਾ ਇੰਚਾਰਜ ਲਗਾਉਣ ਵੇਲੇ ਵੀ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਕੋਲੋਂ ਕਿਸੇ ਵੀ ਤਰ੍ਹਾਂ ਦੀ ਐਡਵਾਈਜ਼ਰੀ, ਕਿਸੇ ਵੀ ਤਰ੍ਹਾਂ ਦਾ ਸਲਾਹ ਮਸ਼ਵਰਾ ਨਹੀਂ ਲਿਆ ਜਾਂਦਾ। ਪੰਜਾਬ ਦੇ ਮੁੱਖ ਮੰਤਰੀ Bhagwant Mann ਦੁਖੀ ਨੇ। ਹਾਲਾਂਕਿ ਹੜ੍ਹਾਂ ਦੀ ਸਥਿਤੀ ਪੂਰੇ ਪੰਜਾਬ ਦੇ ਵਿੱਚ ਬੜੀ ਨਾਜ਼ੁਕ ਬਣੀ ਹੋਈ ਹੈ। ਪੰਜਾਬ ਦੇ 23 ਦੇ 23 ਜ਼ਿਲ੍ਹੇ ਹੜ੍ਹਾਂ ਦੀ ਮਾਰ ਹੇਠ ਨੇ। ਪਾਣੀ ਹਾਲੇ ਵੀ 5 ਫੁੱਟ ਤੋਂ ਲੈ ਕੇ 7 ਫੁੱਟ ਪੰਜਾਬ ਦੀਆਂ ਜ਼ਮੀਨਾਂ ਦੇ ਵਿੱਚ ਖੜਿਆ ਹੈ। 4 ਲੱਖ ਤੋਂ ਵੱਧ ਕਿੱਲਾ ਪੰਜਾਬ ਦੀ ਜ਼ਮੀਨ ਜਿਹੜੀ ਹੈ ਉਹ ਖਰਾਬ ਹੋ ਗਈ ਹੈ, ਫਸਲ ਝੋਨੇ ਦੀ ਖਰਾਬ ਹੋ ਗਈ ਹੈ। ਮੁਆਵਜ਼ੇ ਦੀ ਨਾ ਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਗੱਲ ਕੀਤੀ ਜਾ ਰਹੀ ਹੈ, ਨਾ ਕੇਂਦਰ ਸਰਕਾਰ ਵੱਲੋਂ ਗੱਲ ਕੀਤੀ ਜਾ ਰਹੀ ਹੈ। ਇਸ ਕਰਕੇ ਅੰਦਰੋਂ ਅੰਦਰੀ ਹੁਣ ਲੜਾਈ ਇਹਨਾਂ ਦੀ ਜੱਗ ਜ਼ਾਹਿਰ ਹੋ ਗਈ ਹੈ ਕਿ ਇੱਕ ਦੂਜੇ ਦੇ ਨਾਲ ਨਹੀਂ ਚੱਲਣਾ ਚਾਹੁੰਦੇ, ਕਿਉਂਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਆਪਣੀ ਮਰਜ਼ੀ ਦੇ ਅਨੁਸਾਰ ਪੰਜਾਬ ਨੂੰ ਚਲਾਉਣਾ ਚਾਹੁੰਦੇ ਨੇ ਤੇ ਉਹਨਾਂ ਨੇ ਚਲਾਇਆ ਵੀ ਹੈ। ਸਾਢੇ ਤਿੰਨਾਂ ਸਾਲਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਇੱਕ ਵੀ ਫੈਸਲਾ ਆਪਣੇ ਬਲਬੂਤੇ ਉੱਤੇ ਨਹੀਂ ਲਿਆ। ਜਦੋਂ ਪਹਿਲਾਂ ਸੁਪਰ ਸੀਐਮ ਰਹੇ ਰਾਘਵ ਚੱਢਾ, ਫਿਰ ਸੁਪਰ ਸੀਐਮ ਬਣ ਗਿਆ ਅਰਵਿੰਦ Kejriwal। ਅਰਵਿੰਦ Kejriwal ਦੀ ਪੰਜਾਬ ਦੇ ਵਿੱਚ ਫੇਰੀ, ਲੱਖਾਂ ਰੁਪਏ ਦੇ ਖਰਚੇ, ਹੈਲੀਕਾਪਟਰ, ਉਸ ਤੋਂ ਬਾਅਦ ਗੱਡੀਆਂ, ਸਿਕਿਉਰਟੀਆਂ, ਜਿਹੜੇ ਕਹਿੰਦੇ ਸੀ ਕਿ ਆਮ ਹਾਂ, ਲੇਕਿਨ ਹੁਣ ਜੇਕਰ ਇਹਨਾਂ ਨੂੰ ਕੋਈ ਪੱਤਰਕਾਰ ਗੱਲਬਾਤ ਪੁੱਛਦਾ ਹੈ ਤੇ ਇਹ ਕਹਿੰਦੇ ਨੇ ਕਿ ਤੁਸੀਂ ਪੀਟੀਸੀ ਵਾਲੇ ਹੋ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਖਾਸਮ ਖਾਸ ਪੱਤਰਕਾਰ ਹੋ। ਲੇਕਿਨ ਪੰਜਾਬ ਦੇ ਲੋਕ ਵਾਰ-ਵਾਰ ਕਹਿ ਰਹੇ ਨੇ ਆਮ ਆਦਮੀ ਪਾਰਟੀ ਸਰਕਾਰ ਨਾ ਖੜੇ, ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਨਾ ਖੜ੍ਹੇ, ਭਾਰਤੀ ਜਨਤਾ ਪਾਰਟੀ, ਕਾਂਗਰਸ ਨਾ ਖੜ੍ਹੇ, ਅਸੀਂ ਆਪਣੇ ਆਪ ਆਪਣੇ ਬਲ ਬੂਤੇ ਉੱਤੇ ਪੰਜਾਬ ਨੂੰ ਫਿਰ ਜਿਉਂਦਾ ਕਰ ਲਵਾਂਗੇ, ਕਿਉਂਕਿ ਪੰਜਾਬ ਇੱਕ ਵਾਰ ਤਬਾਹ ਹੋ ਚੁੱਕਿਆ ਹੈ, ਪੰਜਾਬ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਲਗਾਤਾਰ ਟਾਰਗੇਟ ਕਰ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ। ਸਾਰਾ ਠੀਕਰਾ, ਸਾਰੇ ਦੋਸ਼ ਉਹ Bhagwant Mann ਦੇ ਸਿਰ ਉੱਤੇ ਬੰਨ੍ਹ ਰਹੇ ਨੇ। ਜਿਹੜੀਆਂ Bhagwant Mann ਵੱਲੋਂ ਰੋਟੀਆਂ ਖਾਧੀਆਂ ਗਈਆਂ, ਫਿਰ ਚੰਗੇ ਹੋਟਲਾਂ ਦੇ ਵਿੱਚ ਰਹੇ, ਫਿਰ ਉਹਨਾਂ ਆਗੂਆਂ ਨੂੰ ਅੱਗੇ ਕੀਤਾ ਗਿਆ ਜੋ ਇਹਨਾਂ ਦੇ ਖਾਸਮ ਖਾਸ ਸੀ, ਯਾਨੀ ਕਿ ਕ੍ਰੋਕੋਡਾਈਲ ਟੀਅਰਸ, ਮਗਰਮੱਛ ਦੇ ਆਂਸੂ ਲੋਕਾਂ ਨੇ ਵੀ ਵੇਖ ਲਏ ਨੇ। ਇੱਕ ਪਾਸੇ ਲੋਕ ਜਵਾਬ ਦੇਣਗੇ ਤੇ ਦੂਸਰੇ ਪਾਸੇ ਕਹਿੰਦੇ ਨੇ ਕਿ ਅਲਟੀਮੇਟਮ ਦੇ ਦਿੱਤਾ ਗਿਆ ਹੈ ਇਹ Kejriwal ਹੁਣਾਂ ਵੱਲੋਂ ਵੀ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ, ਕਿਉਂਕਿ ਅੰਦਰੋਂ ਅੰਦਰੀ ਜਿਹੜਾ ਕਾਟੋ ਕਲੇਸ਼ ਹੈ ਉਹ ਹਰਮੀਤ ਸਿੰਘ ਪਠਾਨ ਮਾਜਰਾ ਤੋਂ ਸ਼ੁਰੂ ਹੋਇਆ, ਹੁਣ ਖਤਮ ਹੋਵੇਗਾ ਪੰਜਾਬ ਦੇ ਮੁੱਖ ਮੰਤਰੀ Bhagwant Mann ਜਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਤੇ। ਧੰਨਵਾਦ।